Law College. ਸਤਿ ਸ਼੍ਰੀ ਅਕਾਲ ਸਰ, ਮੈਂ ਤਨਿਸ਼ਕ ਜੀ ਐਸ ਲਾਅ ਕਾਲਜ B L L B ਕਰ ਰਿਹਾ। ਸਰ, ਮੇਰਾ ਇੱਕ ਕੁਐਸਚਨ ਹੈ ਤੁਹਾਨੂੰ। ਤੁਸੀਂ ਕਿਹਾ ਸੀ ਪੰਜਾਬ ਨੂੰ ਆਪਾਂ ਇੱਕ ਨੰਬਰ ਸੂਬਾ ਬਣਾਵਾਂਗੇ, ਤੇ ਉਹ ਕਿਵੇਂ ਬਣਾਓਗੇ? ਚਾਹੇ ਉਹ ਇਕਨੋਮੀ ਦੇ ਬੇਸਿਸ ਤੇ ਕਹਿ ਲਈਏ, ਆਲ ਓਵਰ।
ਆ ਬੜਾ ਵਧੀਆ ਸਵਾਲ ਹੈ, ਥੋੜਾ ਪਿੱਛੇ ਹੋ ਜਾਏ। ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਇੱਕ ਚੀਫ ਮਿਨਿਸਟਰ ਵਧੀਆ ਚੁਣ ਲਓ, ਆਪਣੇ ਆਪ ਬਣ ਸਕਦਾ ਹੈ। ਤੁਸੀਂ ਗਵਰਨਮੈਂਟ ਦੀ ਵਰਕਿੰਗ ਨਹੀਂ ਜਾਣਦੇ। ਸਾਰਾ ਗਵਰਨਮੈਂਟ ਡਿਪੈਂਡ ਹੁੰਦਾ ਚੀਫ ਮਿਨਿਸਟਰ ਤੇ। ਜੇ ਚੀਫ ਮਿਨਿਸਟਰ ਵਿਜ਼ਨਰੀ ਹੋਏ, ਉਹ ਦਿਨ ਰਾਤ ਮਿਹਨਤ ਕਰੇ, ਸੂਬੇ ਨੂੰ ਬਦਲ ਸਕਦਾ ਹੈ। ਤੁਸੀਂ ਹਿਸਟਰੀ ਪੜ੍ਹ ਲਓ, ਵੱਡੀਆਂ ਵੱਡੀਆਂ ਕੰਪਨੀਆਂ ਫੇਲ ਹੋ ਗਈਆਂ ਕਿਉਂਕਿ ਉਹਨਾਂ ਦਾ ਮੈਨੇਜਿੰਗ ਡਾਇਰੈਕਟਰ ਮਾੜਾ ਸੀ, ਇੱਕ ਬੰਦਾ ਮਾੜਾ ਸੀ, ਤੇ ਚੰਗੀਆਂ ਮਾੜੀਆਂ ਕੰਪਨੀਆਂ ਉੱਤੇ ਚਲੇ ਗਈਆਂ ਕਿਉਂਕਿ ਨਵਾਂ ਵਧੀਆ ਬੰਦਾ ਰੱਖਤਾ। ਜਦੋਂ ਤੁਸੀਂ ਚੁਣਨਾ ਹੈ, ਸਾਰੀਆਂ ਪਾਰਟੀਆਂ ਤੇ ਦੇਖ ਲਓ ਚੀਫ ਮਿਨਿਸਟਰ ਕੀ ਕੌਣ ਹੈ ਉਹਨਾਂ ਦਾ ਕੈਂਡੀਡੇਟ, ਕਿਉਂਕਿ ਸਾਰੀ ਚੀਜ਼ ਉਹਦੇ ਤੇ ਡਿਪੈਂਡੈਂਟ ਹੈ। ਜਿਹੜਾ ਕਮਿਟਮੈਂਟ ਦਾ ਹੋਏ, ਜਿਹਦਾ ਬੈਕਗ੍ਰਾਉਂਡ ਹੋਏ, ਜਿਹਨੇ ਐਕਸਪੀਰੀਅੰਸ ਹੋਏ। ਹੁਣ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਪਹਿਲੀ ਵਾਰ ਵੀ ਚੀਫ ਮਿਨਿਸਟਰ ਬਣਿਆ, ਕੁਛ ਨਹੀਂ ਕੀਤਾ। ਆਪਾਂ ਸਾਰਿਆਂ ਨੇ ਫਿਰ ਤੋਂ ਬਣਾਤਾ, ਉਹਨੇ ਕੁਛ ਨਹੀਂ ਕਰਨਾ। ਨਹੀਂ, ਉਵੇਂ ਹੀ ਝਾੜੂ ਵਾਲਾ ਇੱਕ ਯਾਰ ਚੁਟਕਲੇ ਸੁਣਾਉਣ ਵਾਲਾ ਸਰਕਾਰ ਚਲਾ ਸਕਦਾ? ਤੁਸੀਂ ਤਾਂ ਯਾਰ ਡਰੰਕ ਐਂਡ ਡਰਾਈਵਿੰਗ ਤੱਕ ਮਤਲਬ ਕਾਰ ਨਹੀਂ ਦਿੰਦੇ, ਇੱਥੇ ਸਰਕਾਰ ਹੀ ਦੇਤੀ ਸ਼ਰਾਬੀ ਨੂੰ। ਜਿਹਦੇ ਜਿਹਦਾ ਕੈਰੈਕਟਰ ਆ, ਜਿਹੜੇ ਲੋਕ ਹੈ ਨਾ ਆ ਚੀਫ ਮਿਨਿਸਟਰ ਬਣਨਾ ਚਾਹੁੰਦੇ ਆ, ਕਿਉਂ? ਮੇਰੇ ਅੱਗੇ ਪਿੱਛੇ ਪੁਲਿਸ ਹੋ ਜਾਊਗੀ, ਸਲੂਟ ਵੱਜਣਗੇ, ਡੀਸੀ ਐਸਐਸਪੀ ਅੱਗੇ ਪਿੱਛੇ ਹੋਣਗੇ। ਸਾਨੂੰ ਤਾਂ ਪੰਜਾਹ ਸਾਲ ਹੋ ਗਏ ਦੇਖਦੇ ਇਹਨਾਂ ਨੂੰ। ਤੁਸੀਂ ਦੇਖੋ, ਜੋ ਕਮਿਟਮੈਂਟ ਮੈਂ ਕੀਤੀ, ਮੈਂ ਪਾਵਰ ਸਰਪਲਸ ਦੀ ਕੀਤੀ, ਕੰਪਲੀਟ ਕਰਤੀ ਕਿ ਨਹੀਂ ਸੱਤ ਸਾਲਾਂ ਦੇ ਅੰਦਰ? ਰੋਡ ਨੈਟਵਰਕ ਹੀ ਦੇਖੋ, ਪੂਰਾ ਕੰਪਲੀਟ ਕਰਤਾ, ਏਅਰਪੋਰਟ ਨੈਟਵਰਕ ਪੂਰਾ ਕਰ ਦਿੱਤਾ। ਆ ਜਿੰਨੇ ਵੀ ਐਜੂਕੇਸ਼ਨ ਇੰਸਟੀਟਿਊਸ਼ਨ ਆਏ ਹੈ, ਯੂਨੀਵਰਸਿਟੀਆਂ, ਲਵਲੀ ਯੂਨੀਵਰਸਿਟੀ ਤੋਂ ਲੈ ਕੇ ਚੰਡੀਗੜ੍ਹ ਯੂਨੀਵਰਸਿਟੀ ਤੋਂ ਲੈ ਕੇ ਜਿੰਨੀਆਂ ਵੀ ਯੂਨੀਵਰਸਿਟੀਆਂ ਕਾਲਜ ਬਣੇ ਆ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਣੇ ਆ। ਆ ਲੁਧਿਆਣਾ ਦੇਖ ਲਓ, ਆ ਜਿੰਨਾ ਇਨਫਰਾਸਟ੍ਰਕਚਰ ਬਣਿਆ ਅਕਾਲੀ ਦਲ ਦੀ ਸਰਕਾਰ 'ਚ, ਕਿਉਂਕਿ ਦਿਲੋਂ ਵਿਜ਼ਨ ਪਲਾਨ ਹੈ। ਨਿਊ ਚੰਦ ਮੁਹਾਲੀ ਦੇਖੋ ਕਿਹੋ ਜਿਹਾ ਹੁੰਦਾ ਸੀ ਤਾਂ ਅੱਜ ਕਿਵੇਂ ਹੈ, ਨਿਊ ਚੰਡੀਗੜ੍ਹ ਬਣਾਇਆ। ਅੰਮ੍ਰਿਤਸਰ ਤੁਸੀਂ ਮੱਥਾ ਟੇਕਣ ਜਾਂਦੇ ਹੋ ਆਪਣੇ ਦਰਬਾਰ ਸਾਹਿਬ, ਪਹਿਲੇ ਕੀ ਹੁੰਦਾ ਸੀ, ਕਿਵੇਂ ਅਸੀਂ, ਮੈਂ ਇੱਕ ਸਾਲ ਦੇ ਅੰਦਰ ਅੰਦਰ ਬਦਲਤਾ, ਕਿਉਂਕਿ ਦਿਲੋਂ ਦਰਦ ਹੈ ਅਸੀਂ, ਕਿਉਂਕਿ ਸਾਡਾ ਘਰ ਹੈ। ਸੋ ਬੰਦਾ ਸਹੀ ਚੁਣ ਲਓ, ਸਾਰਾ ਅੱਖਾਂ ਮੀਚ ਕੇ ਉਹਦੇ ਡਿਪੈਂਡ ਹੋ ਜਾਓ, ਪਰ ਜੇ ਗਲਤ ਬੰਦਾ ਚੁਣ ਲਿਆ, ਪੰਜ ਸਾਲ ਖਰਾਬ ਹੋ ਜਾਣੇ।
Thank you so much, sir.
ਜਿੱਦਾਂ ਦਾ ਮਾਹੌਲ ਹੈ ਪੰਜਾਬ 'ਚ, ਤੁਸੀਂ ਇਸ ਵਾਰੀ ਲੁਧਿਆਣਾ ਵੈਸਟ ਦੀ ਸੀਟ ਘੁੰਮਣ ਸਾਹਿਬ ਨੂੰ ਦਿੱਤੀ ਹੈ, ਬੇਸਿਕਲੀ ਜੋ ਕਿ ਇੱਕ ਐਡਵੋਕੇਟ ਨੇ, ਤਾਂ ਕੀ ਆਪਾਂ ਇਹੀ ਸੋਚ ਦੋ ਹਜ਼ਾਰ ਸਤਾਈ ਦੀ ਵੋਟਾਂ 'ਚ ਰੱਖਾਂਗੇ? ਤੇ ਕਿਉਂਕਿ ਇਹ ਤਾਂ ਇੱਕ ਨੀਡ ਆਫ ਐਨ ਆਵਰ ਹੋ ਗਿਆ ਹੁਣ ਤੱਕ।
Hundred percent need of the hour ਨਹੀਂ ਹੈ ਆ। ਅਸੀਂ ਬਹੁਤ ਦੇਰ ਦੇ ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ, ਗਰੂਮ ਕਰ ਰਿਹਾ, and he is been part of the team and we will get youngsters in this time.
Basically youth ਨੂੰ ਹੀ ਅੱਗੇ ਲੈ ਕੇ ਆਵਾਂਗੇ।
Hundred percent, hundred percent.
Ghuman ਸਾਹਿਬ, ਤੁਸੀਂ ਚੌਂਤੀ ਸਾਲ ਵਕਾਲਤ ਕੀਤੀ ਹੈ ਜੀ ਤੇ ਲਗਭਗ ਸੱਠ ਪਰਸੈਂਟ ਕੇਸ ਤੁਸੀਂ ਫ੍ਰੀ ਲੜੇ ਹੋ ਜੀ। ਉਹ ਫ੍ਰੀ ਕਿਉਂ ਜੀ? ਕਿਸ ਚੀਜ਼ ਤੋਂ ਮੋਟਿਵ ਹੋ ਕੇ ਤੁਸੀਂ, ਤੁਹਾਡਾ ਮੋਟਿਵ ਕੀ ਸੀ ਉਸ ਵਿੱਚ?
ਬਹੁਤ ਹੀ ਇੰਟਰਸਟਿੰਗ ਕੁਐਸਚਨ ਪੁੱਛਿਆ ਹੈ। ਮੇਰਾ ਮੋਟਿਵ ਕੋਈ ਨਹੀਂ ਸੀਗਾ, ਲੇਕਿਨ ਮੈਂ ਹਮੇਸ਼ਾ ਫੈਸੀਨੇਟ ਹੁੰਦਾ ਰਿਹਾ ਆਪਣੇ ਫਾਦਰ ਤੋਂ। ਮੇਰੇ ਫਾਦਰ ਤਕਰੀਬਨ ਉੱਨੀ ਸੌ ਸਤੱਤਰ ਤੋਂ ਬਾਅਦ ਉੱਨੀ ਸੌ ਇਕਾਨਵੇਂ ਚ ਉਹਨਾਂ ਡੈਥ ਹੋ ਗਈ ਸੀ। ਉਸ ਵੇਲੇ ਪੰਜਾਬ ਦੇ ਹਾਲਾਤ ਖਰਾਬ ਹੋ ਗਏ ਸੀ। ਪੰਜਾਬ ਦੇ ਵਿੱਚ ਕੀ ਸੀ, ਇਰਰਿਸਪੈਕਟਿਵ ਆਫ ਰਿਲੀਜਨ, ਇਹ ਇੱਕ ਕੋਈ ਸਿੱਖ ਹੈ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ ਜਾਂ ਕੋਈ ਕ੍ਰਿਸਚਨ ਹੈ, ਫਾਲਸ ਕੇਸਿਸ ਜਿਹੜੇ ਨਾ ਪਲਾਂਟ ਹੋਣ ਲੱਗ ਪਏ ਸੀ। ਉਹਨਾਂ ਨੇ ਉਹ ਹਿਊਮਨ ਰਾਈਟ ਐਕਟਿਵਿਸਟ ਹੋਣ ਦੇ ਨਾਤੇ ਉਹ ਕੇਸਿਸ ਨੂੰ ਚੱਕਣਾ ਸ਼ੁਰੂ ਕੀਤਾ ਔਰ ਤਕਰੀਬਨ ਆਪਣੀ ਲਾਈਫ ਦੇ ਵਿੱਚ ਜਦ ਤੱਕ ਉਹਨਾਂ ਨੇ ਵਕਾਲਤ ਕੀਤੀ ਹੈ, ਤਿੰਨ ਹਜ਼ਾਰ ਤੋਂ ਉੱਤੇ ਕੇਸਿਸ ਫ੍ਰੀ ਲੜੇ ਹੈ। ਔਰ ਮੈਨੂੰ ਹਮੇਸ਼ਾ ਹੀ ਮੋਟੀਵੇਟ ਹੁੰਦਾ ਸੀਗਾ। ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਉਹਨਾਂ ਦੀ, ਜਿਹੜੀ ਮੈਂ ਆਮ ਤੌਰ ਤੇ ਸੁਣਾਉਂਦਾ ਹੁੰਦਾ। ਉਹ ਕਹਿੰਦੇ ਸੀ, ਜਦੋਂ ਮੈਂ ਮਰਾਂ ਨਾ, ਕਹਿੰਦੇ ਮੇਰੇ ਮਗਰ ਮੋਢਾ ਦੇਣ ਵਾਲੇ ਬੰਦੇ ਹੋਣੇ ਚਾਹੀਦੇ ਆ। ਤੇ ਮੈਂ ਦੇਖਿਆ ਜਿੱਦਾਂ ਮੈਂ ਡੈਥ ਹੋਈ ਨਾ, ਦਸ ਹਜ਼ਾਰ ਬੰਦਾ ਸੀ ਉਹਦੇ ਪਿੱਛੇ। ਇਹੀ ਸੋਚ ਲੈ ਕੇ ਮੈਂ ਚੱਲਦਾ ਹਮੇਸ਼ਾ ਹੀ ਕਿ ਕਮ ਸੇ ਕਮ ਜਿੱਦਾਂ ਦਾ ਸਰੀਰ ਚੱਲੀਏ ਨਾ, ਤੇ ਜਿਹੜਾ ਪਿੱਛੇ ਜਿਹੜੇ ਬੰਦੇ ਹੁੰਦੇ ਨੇ, ਉਹ ਤਾਂ ਦੱਸਦੇ ਆ ਕਿ ਤੁਹਾਡਾ ਪਿਆਰ ਕਿੰਨਾ ਹੈਗਾ ਲੋਕਾਂ ਨਾਲ, ਤੁਹਾਡਾ ਕਿੰਨਾ ਵਿਸ਼ਵਾਸ ਹੈ ਲੋਕਾਂ ਦੇ ਉੱਤੇ ਔਰ ਕਿੰਨਾ ਤੁਸੀਂ ਲੋਕਾਂ ਵਾਸਤੇ ਕੰਮ ਕੀਤਾ। ਅੱਜ ਮੈਂ ਬਾਦਲ ਸਾਹਿਬ ਦੀ ਗੱਲ ਦੱਸਦਾ, ਕਿਉਂਕਿ ਮੈਂ ਆਂਟੀ ਮੈਂ ਆਂਟੀ ਕਹਿੰਦਾ ਹੁੰਦਾ ਸੀ ਕਿ ਮੈਂ ਰਾਜਸਥਾਨ ਤੋਂ ਆ ਰਿਹਾ ਸੀਗਾ ਜਦੋਂ ਸੰਸਕਾਰ ਸੀਗਾ ਬੀਬਾ ਸੁਰਿੰਦਰ ਆਂਟੀ ਦਾ, ਸੁਰਿੰਦਰ ਕੌਰ ਬਾਦਲ ਜੀ ਦਾ, ਔਰ ਮੈਂ ਲਾਈਨਾਂ ਲੱਗੀਆਂ ਦੇਖਦਾ ਸੀਗਾ। ਮੈਂ ਬਾਦਲ ਸਾਹਿਬ ਨੂੰ ਇੱਥੇ ਸੀਗਾ। ਇਹ ਨਾ ਜੋ ਲੋਕਾਂ ਦਾ ਪਿਆਰ, ਦਾ ਸਤਿਕਾਰ ਹੈ, ਇਹਨੂੰ ਗੇਨ ਕਰਨਾ ਬਹੁਤ ਜ਼ਰੂਰੀ ਹੈ। ਤੁਹਾਡੀ motivation should be your parents, your motivation should be your teachers, your motivation should be the person with whom you interact, and I am always interacting with Badal Sahib. So ਇਹ ਮੇਰੇ ਵਾਸਤੇ one of the most important motivator ਰਹੇ ਹੈਗੇ। ਸਾਡੀ ਮੋਟਿਵ ਨਾ ਪੋਲਿਟਿਕਸ ਨਹੀਂ ਸੀਗਾ, ਸਾਡਾ ਮੋਟਿਵ ਤਾਂ ਹਮੇਸ਼ਾ ਸੇਵਾ ਸੀ ਕਿ ਜਿੰਨਾ ਕਰ ਲਓ ਕਰ ਲਓ।
ਇਹ ਕਿਉਂ ਚੁਣਿਆ ਹੈ ਤਾਂ ਬਾਦਲ ਸਾਹਿਬ ਨੂੰ ਪੁੱਛੋ, ਮੈਂ ਨਹੀਂ ਦੱਸ ਸਕਦਾ ਇਹ ਕਿਉਂ ਕਰ।
ਮੈਂ ਤੁਹਾਨੂੰ ਇੱਕ ਦੱਸਾਂ, ਤੁਸੀਂ ਆਪਣੇ ਬਜ਼ੁਰਗਾਂ ਤੇ ਤੇ ਬਜ਼ੁਰਗਾਂ ਤੇ ਆਪਣੇ ਬਜ਼ੁਰਗਾਂ ਨੂੰ ਪੁੱਛੋ ਕਿ ਤੁਹਾਡੇ ਬਜ਼ੁਰਗ ਕਿਹੜੀ ਪਾਰਟੀ ਸੀ, ਸਾਰੇ ਕਹਿਣਗੇ ਅਸੀਂ ਅਕਾਲੀ ਸੀ, ਹੈ ਕਿ ਨਹੀਂ? ਦੱਸਾਂ ਕੀ ਹੈ, ਅਕਾਲੀ ਦਲ ਇੱਕ ਮੂਵਮੈਂਟ ਹੈ, ਪਾਰਟੀ ਨਾਲੋਂ ਇੱਕ ਮੂਵਮੈਂਟ ਹੈ ਪੰਜਾਬ ਦੀ, ਇੱਕ ਪੰਜਾਬ ਦੀ ਸੋਚ ਹੈ। ਸੋ ਆਹ ਫਰਕ ਹੈ ਅਕਾਲੀ ਦਲ। ਨਾਲ ਇੱਕ ਹੋਰ ਹੈ, ਪੋਲਿਟਿਕਸ ਤੁਹਾਨੂੰ ਆਉਣਾ ਚਾਹੀਦਾ ਹੈ, ਕਿਉਂਕਿ ਜਿਹੜਾ ਤੁਸੀਂ ਚੇਂਜ ਲਿਆ ਸਕਦੇ ਹੋ, ਤੁਹਾਨੂੰ ਪਾਵਰ ਮਿਲਦੀ ਹੈ ਚੇਂਜ ਲਿਆਉਣ ਦੀ। ਜੇ ਚੰਗੇ ਬੰਦੇ ਆਉਣਗੇ ਤੇ ਤੁਸੀਂ ਦੇਖੋ ਚੰਗੇ ਫੈਸਲੇ ਹੋਣਗੇ, ਆਪਣੇ ਪੰਜਾਬ ਪ੍ਰਤੀ ਹੋਣਗੇ। ਤੁਹਾਨੂੰ ਜਿਹੜੀ ਗਵਰਨਮੈਂਟ ਚਾਹੀਦੀ ਹੈ, ਉਹ ਚਾਹੀਦੀ ਹੈ ਜਿਹੜੀ ਹੋਏ ਕਿ ਆਹ ਸਾਡਾ ਪੰਜਾਬ ਹੈ। ਸੋ ਉਹ ਜਿਹੇ ਲੋਕ ਚਾਹੀਦੇ।
ਸਤਿ ਸ਼੍ਰੀ ਅਕਾਲ ਸਰ, ਮੈਂ ਜਸਕਰਨ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦਾ ਸਟੂਡੈਂਟ ਹਾਂ ਜੀ ਮੈਂ, ਤੇ ਮੇਰਾ ਕੁਐਸਚਨ ਸੀਗਾ ਘੁੰਮਣ ਸਰ ਵਾਸਤੇ।
ਸਤਿ ਸ਼੍ਰੀ ਅਕਾਲ।
ਮੈਨੂੰ ਪੁੱਛਿਆ, ਬਾਦਲ ਸਾਹਿਬ ਨੂੰ ਪੁੱਛੋ।
ਹੂੰ ਨਹੀਂ, ਤੂੰ ਹੈ ਅੱਜ ਦਾ ਵਿਆਹ ਤਾਂ ਤੇਰਾ।
ਹਾਂਜੀ ਹਾਂਜੀ।
ਸਰ, ਆਪਣੇ ਲੁਧਿਆਣੇ ਦੇ ਵਿੱਚ ਜਿਵੇਂ ਸਟਾਰਟਅਪਸ ਤੇ ਇਨੋਵੇਸ਼ਨ ਦੀ ਗਰੋਥ ਘਟ ਰਹੀ ਹੈ, ਜੇ ਤੁਸੀਂ ਐਮਐਲਏ ਬਣਦੇ ਹੋ ਤਾਂ ਤੁਸੀਂ ਕਿਹੜੇ ਇਨੀਸ਼ੀਏਟਿਵਸ ਚੱਕੋਗੇ, ਕਿਹੜੇ ਸਟੈਪਸ ਚੱਕੋਗੇ ਤਾਂ ਕਿ ਆਪਣੇ ਜਿਹੜੇ ਇਨੋਵੇਟਿਵ ਮਾਈਂਡਸ ਹੈ ਉਹ ਦੁਬਾਰਾ ਰੀਗਰੋ ਕਰਨ ਤੇ ਸਟਾਰਟਅਪਸ ਦੁਬਾਰਾ ਚੱਲਣ? ਆਪਣਾ ਮੈਂ ਚੈੱਕ ਕੀਤਾ ਸੀ, ਆਪਣਾ ਲੁਧਿਆਣਾ ਜਾਂ ਪੰਜਾਬ ਦੀ ਕੋਈ ਵੀ ਸਿਟੀ ਟੌਪ ਵੀਹ ਸਟਾਰਟਅਪਸ ਦੀ ਸਿਟੀਜ਼ ਨਹੀਂ ਗੀਆਂ, ਜਿਹੜੀ ਸਟਾਰਟਅਪਸ ਪ੍ਰਮੋਟ ਨਹੀਂ ਕਰ ਪਾ ਰਿਹਾ ਆਪਣਾ ਪੰਜਾਬ। ਇਹਦੇ ਪਿੱਛੇ ਕੀ ਕਾਰਨ ਹੈ ਤੇ ਤੁਸੀਂ ਕੀ ਇਨੀਸ਼ੀਏਟਿਵ ਲਓਗੇ?
ਦੇਖੋ, ਸਭ ਤੋਂ ਪਹਿਲਾਂ ਸਟਾਰਟਅਪ ਦਾ ਨਾਮ ਸਟਾਰਟ ਹੋਣ ਦਾ ਕਾਰਨ ਜਿਹੜਾ ਗਵਰਨਮੈਂਟ ਪਾਲਿਸੀ ਹੁੰਦੀ ਹੈ। ਸਾਡੀ ਕਾਟੇਜ ਇੰਡਸਟਰੀ ਜਿਹੜੀ ਹੈਗੀ ਹੈ, ਸਾਡੇ ਐਂਸਿਲਰੀ ਯੂਨਿਟਸ ਹੈ, ਉਹ ਸਟਾਰਟਅਪ ਯੂਨਿਟਸ ਮੰਨੇ ਜਾਂਦੇ ਹੈ, ਚਾਹੇ ਉਹ ਐਗਰੀਕਲਚਰ ਬੇਸਡ ਹੈ, ਨਾਨ ਐਗਰੀਕਲਚਰ ਬੇਸਡ ਹੈ, ਕੋਈ ਵੀ ਹੈਗਾ। ਉਹਦੇ ਵਿੱਚ ਪ੍ਰੋਬਲਮ ਕੀ ਆ ਰਹੀ ਹੈ? ਗਵਰਨਮੈਂਟ ਇਨੀਸ਼ੀਏਟਿਵ ਨਹੀਂ ਲੈ ਰਹੀ ਹੈਗੀ। ਸਾਡੇ ਵਿੱਚ ਇਨਵੈਸਟ ਪੰਜਾਬ ਸ਼ੁਰੂ ਹੋਇਆ ਸੀ ਬਾਦਲ ਸਾਹਿਬ ਨੇ, ਜਿਹਦੇ ਵਿੱਚ ਕਿ ਜਿੰਨੇ ਆਈਏਐਸ ਅਫਸਰ ਨੂੰ ਕਰਕੇ ਨਾ ਇੱਕ ਆਈਏਐਸ ਅਫਸਰ ਨੇ ਲੈ ਕੇ ਆਂਦਾ ਸੀ, ਸਿੰਗਲ ਵਿੰਡੋ ਸਿਸਟਮ ਕੀਤਾ ਸੀਗਾ। ਮੈਂ ਹੁਣ ਜਦੋਂ ਦੇਖਦਾ ਸੀ, ਬਾਦਲ ਸਾਹਿਬ ਨੇ ਇੱਕ ਗੱਲ ਕਰ ਰਿਹਾ ਸੀਗਾ, ਉਹਨਾਂ ਜਿਹੜੇ ਡਿਪਾਰਟਮੈਂਟ ਇੱਕ ਹੈਡ ਦੇ ਥੱਲੇ ਨੀਚੇ ਆ ਗਏ ਸੀ ਨਾ, ਉਹ ਅਲੱਗ-ਅਲੱਗ ਜਗ੍ਹਾ ਚੱਲੇ ਗਏ। ਅਸੀਂ ਰੀਸੈਂਟਲੀ ਤਿੰਨ ਚਾਰ ਦਿਨ ਪੁਰਾਣੀ ਗੱਲ ਹੈ, ਮਿਸਟਰ ਕਪੂਰ ਹੈ, ਬਹੁਤ ਵੱਡਾ ਇੰਡਸਟਰੀਸਟ ਹੈ, ਉਹਨਾਂ ਨੇ ਦੁਬਈ 'ਚ ਇੰਡਸਟਰੀ ਹੈਗੀ ਹੈ, ਅਬੂ ਧਾਬੀ 'ਚ ਹੈਗੀ ਹੈ, ਲੁਧਿਆਣੇ ਹੈਗੀ ਹੈ। ਇਨਵੈਸਟ ਪੰਜਾਬ ਦੀ ਪ੍ਰੋਬਲਮ ਦੱਸ ਰਹੇ ਸੀ। ਈਵਨ ਉਹਨਾਂ ਦੇ ਬੇਟੇ ਨੇ ਇੱਕ ਸਟਾਰਟਅਪ ਇੰਡਸਟਰੀ ਲਗਾਈ ਸੀ, ਸਟਾਰਟ ਕੀਤਾ ਸੀ ਉਹਨਾਂ ਨੇ, that was the rubber industry. ਤਿੰਨ ਸਾਲ ਹੋ ਗਏ ਕਹਿੰਦੇ, ਤਿੰਨ ਸਾਲ ਇੰਡਸਟਰੀ ਸਟਾਰਟ ਕੀਤੇ, ਜਦੋਂ ਦੀ ਸਰਕਾਰ ਆਈ ਹੈ, ਕਹਿੰਦੇ ਉਦੋਂ ਤੋਂ ਸਾਨੂੰ ਇੱਥੇ ਇਨਵੈਸਟਮੈਂਟ ਕਰਾਤੀ ਕਿ ਅਸੀਂ ਤੁਹਾਨੂੰ ਬਹੁਤ ਬੈਨੀਫਿਟਸ ਦੇਵਾਂਗੇ। ਕਹਿੰਦੇ ਲੇਕਿਨ ਸਾਡੀ ਅਜੇ ਤੱਕ ਪੇਮੈਂਟ ਵੀ ਰਿਲੀਜ਼ ਨਹੀਂ ਹੋਈ ਹੈਗੀ। ਅੱਜ ਤਿੰਨ ਸਾਲ ਉਹਨਾਂ ਦਾ ਕਰੀਬ ਮੇਰਾ ਖਿਆਲ I don't know, ਅੱਠ ਦਸ ਕਰੋੜ ਦੇ ਕਰੀਬ ਕਹਿੰਦੇ ਮੇਰਾ ਫਸਿਆ ਹੋਇਆ, ਜਿਹੜਾ ਵਾਪਸ ਨਹੀਂ ਆ ਰਿਹਾ। The problem is, ਪਹਿਲੀ ਗੱਲ ਸਟਾਰਟਅਪ ਇੰਡਸਟਰੀ ਵਾਸਤੇ ਬਹੁਤ ਜ਼ਰੂਰੀ ਹੈਗਾ ਇਨਵੈਸਟਮੈਂਟ। ਸੈਕਿੰਡ ਹੈਗਾ ਜਿਹੜਾ ਮਾਹੌਲ ਬਣਾਉਣਾ ਇੰਡਸਟਰੀ ਵਾਸਤੇ। Thirdly, law and order.
ਲਾਅ ਐਂਡ ਆਰਡਰ ਨੇ ਨਵਾਂ ਇੰਡਸਟਰੀ ਹੁੰਦਾ ਵਾ, ਨਵਾਂ ਉਹਨੇ ਸੈਟਅਪ ਕਰਨਾ ਵਾ। ਜਦੋਂ ਨਵੀਂ ਇਹਨੇ ਕੋਈ ਇੰਡਸਟਰੀ, ਚਾਹੇ ਐਗਰੋ ਬੇਸਡ ਹੈਗੀ ਹੈ, ਕੋਈ ਵੀ ਸਟਾਰਟਅਪ ਹੋਣੀ ਹੈ ਨਾ, ਉਹਦੇ ਵਾਸਤੇ ਉਹਨੂੰ ਆਰ ਐਂਡ ਡੀ ਚਾਹੀਦੀ ਹੈ। ਅਨਫੋਰਚੂਨੇਟਲੀ ਜਿਹੜੇ ਆਰ ਐਂਡ ਡੀ ਜਿਹੜੇ ਸਾਡੇ ਪਹਿਲੇ ਸਟਾਰਟ ਕੀਤੇ ਹੋਏ ਸੀਗੀਆਂ ਸ਼੍ਰੋਮਣੀ ਅਕਾਲੀ ਦਲ ਸਰਕਾਰ 'ਚ, ਚਾਹੇ ਉਹ ਸਾਈਕਲ ਇੰਡਸਟਰੀ ਸੀਗੀ, ਚਾਹੇ ਸਾਡੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਇੱਥੇ ਜਿਹੜਾ ਲਾਡੋਵਾਲ ਜਿਹੜੀ ਇੰਡਸਟਰੀ ਸਟਾਰਟ ਕਰਾਈ ਸੀਗੀ, ਉਹਦੇ ਵਿੱਚ ਆਰ ਐਂਡ ਡੀ ਬਣਾਏ ਸੀ, ਸੈਂਟਰਸ ਬਣਾਏ ਗਏ ਸੀਗੇ। ਅੱਜ ਸਾਰੇ R and D centres defunct ਪਏ ਆ। ਉਹ ਹੈਗਾ ਇੰਡਸਟਰੀਅਲ ਪਾਲਿਸੀ ਕਰਕੇ, ਉਹ ਹੈ ਗਵਰਨਮੈਂਟ ਪਾਲਿਸੀ ਵਾਸਤੇ, ਗਵਰਨਮੈਂਟ ਐਪੈਥੀ ਕਰਕੇ। ਸੋ ਇਹਨੂੰ ਜਿਹੜਾ ਹੈਗਾ ਉਹ ਪ੍ਰਾਇੋਰਟੀ ਦਿੱਤੀ ਜਾਊਗੀ ਸਰਕਾਰ ਆਉਣ ਦੇ ਉੱਤੇ। ਐਂਡ ਇਹਦੇ ਵਾਸਤੇ ਜਿੰਨੇ ਵੀ, ਕਿਉਂਕਿ ਲੁਧਿਆਣਾ is my city, ਮੇਰਾ ਤਾਂ I am born and brought up here, ਠੀਕ ਹੈ ਨਾ? For me, Ludhiana is my first city and my first love also. ਤਾਂ ਲੁਧਿਆਣੇ ਦੀ ਇੰਡਸਟਰੀ ਵਾਸਤੇ, specially for startup, all steps will be taken to get implemented all the necessary rules and regulations ਤਾਂ ਕਿ ਅੱਗੇ ਵਧ ਸਕੇ ਔਰ ਨਵੇਂ ਜਿਹੜੇ ਨੌਜਵਾਨ ਹੈ ਨਾ, ਸਰਕਾਰੀ ਨੌਕਰੀ ਦੀ ਜਗ੍ਹਾ, ਪ੍ਰਾਈਵੇਟ ਜੌਬ ਦੀ ਜਗ੍ਹਾ ਇੰਡਸਟਰੀ ਵੱਲ ਜਾਣ। ਔਰ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ, their top is always empty.